ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ, ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਚੰਗੇ ਦੁੱਧ ਰਿਕਾਰਡ ਵਾਲੀ ਮੱਝ ਦੀ ਵੀਡੀਓ ਲੈ ਕੇ ਆਇਆ ਦੋਸਤੋ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਨੂੰ ਪੁੱਛਦੇ ਹਾਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਜੀ ਆਪਣਾ?
ਚਮਕੌਰ ਸਿੰਘ ਢੈਪੀ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਆਪਣਾ।
94638।
ਹਾਂਜੀ।
31573।
ਠੀਕ ਹੈ ਜੀ।
94638 31573।
ਠੀਕ ਹੈ ਜੀ। ਜਿਹੜੀ ਆਪਣੇ ਕੋਲ ਇਹ ਝੋਟੀ ਖੜੀ ਹੈ, ਇਹ ਕਿੰਨਵੇਂ ਸੂਏ ਸੂਣੇ ਨੇ?
ਇਹ ਹੁਣ ਇਹਨੇ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ?
ਹਾਂਜੀ ਹਾਂ, ਇਹ ਦੂਜੇ ਸੂਏ ਸੂਣਾ। ਪਹਿਲੇ ਸੂਏ ਦੀ ਇਹਦੀ ਉਹ ਕੱਟੀ ਆ।
ਠੀਕ ਹੈ ਜੀ।
ਆਹ ਕੱਟੀ, ਦੂਜੇ ਸੂਏ ਹੁਣ ਸੂਣਾ ਜੀ ਇਸਨੇ।
ਤੇ ਪਹਿਲੇ ਸੂਏ ਨੇ ਦੁੱਧ ਕਿੰਨਾ ਕੱਢਿਆ ਨੇ?
ਪਹਿਲੇ ਸੂਏ ਨੇ ਅਸੀਂ ਸਾਡੇ ਕੋਲੋਂ 14 ਲੀਟਰ ਡੰਗ ਦਾ ਦੁੱਧ ਹੀ ਮਨਾ ਕੇ ਲਿਆਂਦਾ ਰਿਹਾ ਘਰੋਂ।
ਠੀਕ ਹੈ, 14 ਕਿਲੋ ਠੀਕ ਹੈ ਜੀ।
ਦੁੱਧ ਦੀ ਅਸੀਂ ਗੱਲ ਕਰਾ ਸਕਦੇ ਹਾਂ। 14 ਕਿਲੋ ਡੰਗ ਦਾ।
ਆ ਦੋਵਾਂ ਡੰਗਾਂ ਦਾ?
ਹਾਂ, ਦੋ ਡੰਗਾਂ ਦਾ 14 ਕਿਲੋ, ਹਾਂਜੀ ਹਾਂ।
ਠੀਕ ਹੈ ਜੀ।
ਹੁਣ ਸਾਨੂੰ ਉਮੀਦ ਆ ਵੀ 20 ਕਿਲੋ ਦੁੱਧ ਇਹਨੇ ਦੋ ਟਾਈਮਾਂ ਦਾ ਸਾਨੂੰ ਇਹ ਤੇ ਉਮੀਦ ਦੇਊਗੀ।
ਠੀਕ ਹੈ ਜੀ। ਤੁਹਾਡਾ ਇਹ ਘਰ ਦਾ ਹੀ ਰਵਾ ਹੈ?
ਹਾਂ, ਸਾਡਾ ਘਰ ਦਾ ਰਵਾ ਜੀ, ਸਾਡੇ ਸਾਰੇ ਪਸ਼ੂ ਘਰ ਦੇ ਆ।
ਅੱਛਾ ਜੀ।
ਕਿਉਂਕਿ ਮਹਿੰਗਾਈ ਤੌਰ ਤੇ ਅਸੀਂ ਕਿਤੇ ਖਰੀਦਦੇ ਨਹੀਂ ਪਸ਼ੂ, ਇੰਨਾ ਮਹਿੰਗਾ ਅਸੀਂ ਨਹੀਂ ਖਰੀਦ ਸਕਦੇ।
ਹਾਂਜੀ ਹਾਂਜੀ।
ਆਹ ਘਰ ਦੇ ਤਿਆਰ ਕਰਕੇ ਵੇਚਦੇ, ਸਾਡਾ ਮੋਹਰਾ ਕਿਸਮ ਦੇ ਸਾਰੇ ਪਸ਼ੂ ਜੀ ਇਹ।
ਹਾਂਜੀ ਦੋਸਤੋ, ਚੈੱਕ ਕਰ ਸਕਦੇ ਆ, ਮੋਹਰਾ ਨਸਲ ਦੇ ਸ਼ੌਕੀਨ ਆ ਬਾਈ ਜੀ।
ਪੂਰਾ ਮੋਹਰਾ ਨਸਲ ਦੇ ਘਰ ਦੇ ਸਾਡੇ ਜਾਨਵਰ ਆ, ਕੋਈ ਅਸੀਂ ਪਸ਼ੂ ਮੁੱਲ ਨਹੀਂ ਲੈਂਦਾ ਜੀ ਤੇ ਜੀ, ਸਾਡੇ ਘਰ ਦੀ ਨਸਲ ਆ ਜੀ ਆਪਦੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਜਿਹੜਾ ਹੁਣ ਅੱਗੇ ਦੇ ਸੀਮਨ ਲੱਗਿਆ?
ਹਾਂਜੀ, ਇਹਦੇ ਸੀਮਨ ਲੱਗਿਆ ਜੀ, ਡਾਕਟਰ ਤੋਂ ਭਰਾਇਆ, ਹੁਣ ਸੀਮਨ ਦਾ ਸਾਨੂੰ ਦਿਮਾਗ ਤੇ ਨਹੀਂ ਲਿਖਿਆ ਹੋਊਗਾ, ਪਰ ਥਿਆ ਨਹੀਂ ਸਾਨੂੰ ਅਜੇ।
ਹਾਂਜੀ।
ਤੇ ਪਰ ਬਹੁਤ ਅਸੀਂ ਮਹਿੰਗਾ ਟੀਕਾ ਕਹਿ ਕੇ ਭਰਾਇਆ ਵੀ ਇਦੋਂ ਵੀ ਸਿਰੇ ਦੀ ਨਸਲ ਹੋਵੇ ਜੀ। ਵੈਸੇ ਤਾਂ ਕੋਈ ਕੱਜ ਤਾਂ ਹੈ ਨਹੀਂ ਕੋਈ ਵੀ।
ਹਾਂਜੀ।
ਕੋਈ ਨੁਕਸ ਨਹੀਂ, ਇੱਕ 100 ਦਾ 100% ਖਰਾ ਕੰਮ ਜੀ। ਠੰਡੀ ਆ, ਚੋਣ ਚ ਸੀਲ ਜਮਾਂ ਇੱਕੋ ਜਿਹਾ ਲੇਵਾ, ਕੋਈ ਇਹ ਚਾਰੇ ਥਣ ਇੱਕੋ ਜਿਹੇ ਥਣ ਲੱਗੇ ਵੇ ਜੀ।
ਠੀਕ ਹੈ ਜੀ।
ਗਾਰੰਟੀ ਇਸ ਗੱਲ ਦੀ ਜੀ। ਤੇ
ਦੋਸਤੋ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਪਿਓਰ ਮੋਹਰਾ ਨਸਲ ਦੀ ਮੱਝ ਆ ਬਾਈ ਹੁਣਾਂ ਕੋਲੇ, ਦੂਜੇ ਸੂਏ ਵਾਸਤੇ ਸੂਣਾ ਇਹਨੇ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਕੈਮਰੇ ਤੋਂ ਡਰਦੀ ਥੋੜਾ ਜਿਹਾ।
ਇਧਰਲੇ ਪਾਸੇ ਤਾਂ ਮਗਰੋਂ ਹੀ ਕਰ।
ਇਧਰਲੀ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਸਕਦੇ ਆ ਤੁਸੀਂ।
ਖੋਲ ਕੇ ਖਾਵਾਂ ਮੜ।
ਤੋਰਾ ਦਿਖਾ ਦਿਓ ਬਾਈ।
ਕਰ ਲਾ ਖੋਲ ਕਰ।
ਦੇਖੋ ਦੋਸਤੋ, ਤੋਰਾ ਚੈੱਕ ਕਰ ਸਕਦੇ ਆ। ਅਮਰੀਕਨ ਗਾਈਆਂ ਵਰਗਾ ਹਵਾਨਾ ਦੋਸਤੋ, ਬਹੁਤ ਸੋਹਣੇ ਥਣ ਹਵਾਨੇ ਦੀ ਆ, ਚੈੱਕ ਕਰ ਸਕਦੇ ਆ।
ਤੇ ਦਿਨ ਕਿੰਨੇ ਪਏ ਹਜੇ ਬਈ ਇਹ ਚ?
ਦਿਨ ਦੇ ਚ ਪਏ ਆ ਜੀ 5-6 ਦਿਨ ਹਜੇ ਜੀ।
ਅੱਛਾ ਜੀ।
ਹਾਂ, 6 ਦਿਨ ਪਏ ਹੋਣਗੇ ਜੀ।
5 ਤੋਂ 6 ਦਿਨ ਡੇਟ ਮੁਤਾਬਕ ਪਏ ਆ ਦੋਸਤੋ। ਤੇ ਰੇਟ ਦੀ ਗੱਲ ਕਰਕੇ ਰੇਟ ਕਿੰਨਾ ਕਰਦੇ ਹੋ ਜੀ?
ਰੇਟ ਜੀ ਅਸੀਂ 1.25 ਲੱਖ ਰੁਪਏ ਦੇ ਦੇਣੀ।
ਠੀਕ ਹੈ ਜੀ।
ਹਾਂ, 1.25 ਲੱਖ ਰੁਪਏ।
ਮਾਣ ਤਾਣ ਹੋ ਜਾਊਗਾ ਕੁਛ?
ਹਾਂ, ਉਹ ਬੇਟਾ, ਹਾਂ, ਮਾਣ ਤਾਣ ਕੋਈ ਨਹੀਂ, ਵੇਖ ਲਾਂਗੇ, ਕਰ ਲਾਂਗੇ ਮੌਕੇ ਤੇ ਜੀ।
ਠੀਕ ਹੈ ਜੀ।
ਵੇਖ ਕੇ, ਪਰ ਉਹ 1.25 ਲੱਖ ਰੁਪਏ ਅਸੀਂ ਮੰਗਣੇ, ਕਹਿੰਦਾ ਵੀ ਇੰਨੇ ਕੁ ਦੇ ਦਾਂਗੇ, ਕਿਉਂਕਿ ਕਾਜ ਕੋਈ ਨਹੀਂ, ਗਾਰੰਟੀ 100% ਸਾਡੀ ਗਾਰੰਟੀ ਆ, ਠੰਡੀ ਸੀਲ ਕਿਸੇ ਵੀ ਕਿਸਮ ਦੀ।
ਠੀਕ ਹੈ ਜੀ।
ਹਾਂ, ਸਾਰੀ ਸਾਡੀ ਗਾਰੰਟੀ ਇਹਦੀ। ਰਾਣੀ ਮੱਝ ਹੈ ਜੀ, ਰਾਣੀ।
ਠੀਕ ਹੈ ਜੀ, ਬਹੁਤ ਚੰਗੀ।
ਇਹਦਾ ਨਾਂ ਰਾਣੀ ਧਰਿਆ ਹੋਇਆ ਸੀ, ਸਾਡਾ ਰਿਕਾਰਡ ਦੇ ਵਿੱਚ ਲਿਖਿਆ ਹੋਇਆ ਰਾਣੀ ਇਹਦਾ ਨਾਂ।
ਅੱਛਾ ਜੀ।
ਹਾਂ।
ਬਾਈ ਜੀ ਨੇ ਸ਼ੌਂਕ ਨਾਲ ਪਸ਼ੂ ਪਾਲੇ ਆ ਸਾਰੇ ਤੇ ਨਾਮ ਹੀ ਰੱਖਿਆ ਬਾਈ ਜੀ ਨੇ ਇਹਦਾ ਰਾਣੀ। ਤੇ ਜੇ ਆਪਣੀ ਵੀਡੀਓ ਦੋਸਤੋ ਇਹ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਪਿਓਰ ਮੋਹਰਾ ਜਮਾ ਓਰੀਜਨਲ, ਮਹਿੰਗਾ ਟੀਕਾ ਭਰਾਇਆ ਸੀ ਤੇ ਮਹਿੰਗਾ ਹੀ ਹੁਣ ਭਰਾਇਆ ਸੀ।
ਠੀਕ ਹੈ ਜੀ।
ਮੈਂ ਡਾਕਟਰ ਨੂੰ ਆਖਿਆ ਭਾਵੇਂ ਜਿਹਨੇ ਦੋ ਲੈ ਲਾ, ਤਿੰਨ ਲੈ ਲਾ, ਚੱਜ, ਪਰ ਟੀਕਾ ਨਾ ਮਾੜਾ ਭਰੀਂ।
ਠੀਕ ਹੈ ਜੀ।
ਟੀਕੇ ਪਿੱਛੇ ਅਸੀਂ ਕਦੇ ਕਿਰਸ ਨਹੀਂ ਕੀਤੀ।
ਦੋਸਤੋ, ਬਹੁਤ ਸੋਹਣੀ ਮੱਝ ਹੈ ਇਹ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।